ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਠੀਕ ਠਾਕ ਹੋ ਜੀ ਸਾਰੇ? ਅੱਜ ਦੀ ਵੀਡੀਓ ਦੇਖ ਕੇ ਤੁਸੀਂ ਹੈਰਾਨ ਵੀ ਹੋਵੋਗੇ, ਮੇਰੀਆਂ ਗੱਲਾਂ ਸੁਣ ਕੇ ਸ਼ਾਇਦ ਕੁਝ ਲੋਕ ਖੁਸ਼ ਹੋਣਗੇ, ਕੁਝ ਲੋਕ ਨਾ ਖੁਸ਼ ਵੀ ਹੋਣਗੇ, ਪਰ ਗੱਲ ਕਰਨੀ ਜ਼ਰੂਰੀ ਸੀਗੀ, ਮੈਨੂੰ ਲੱਗਦਾ ਕਿ ਜ਼ਰੂਰੀ ਸੀਗੀ। ਜੇ ਮੈਂ ਗਲਤ ਹੋਵਾਂ ਤੇ ਐਡਵਾਂਸ ਵਿੱਚ ਮਾਫੀ ਮੰਗ ਲੈਣਾ, ਪਰ ਜੇ ਤੁਸੀਂ ਸਹਿਮਤ ਹੋਏ ਮੇਰੀਆਂ ਗੱਲਾਂ ਨਾਲ ਤੇ ਵੀਡੀਓ ਜ਼ਰੂਰ ਸਾਂਝੀ ਕਰ ਦਿਓ ਅੱਗੇ, ਤੇ ਕਮੈਂਟਸ ਦੇ ਵਿੱਚ ਆਪਣੀ ਦਿਲ ਤੋਂ ਜੋ ਤੁਹਾਨੂੰ ਚੰਗਾ ਲੱਗੇ ਉਹ ਲਿਖਿਓ। ਜਿਵੇਂ ਮੈਂ ਜੋ ਮੈਨੂੰ ਚੰਗਾ ਲੱਗਦਾ ਮੈਂ ਬੋਲ ਰਿਹਾ, ਇਸੇ ਤਰ੍ਹਾਂ ਤੁਸੀਂ ਵੀ ਜੋ ਤੁਹਾਨੂੰ ਚੰਗਾ ਲੱਗਦਾ ਖੁੱਲ੍ਹ ਕੇ ਬੋਲਿਓ, ਬੇਸ਼ੱਕ ਜਿੱਡਾ ਮਰਜ਼ੀ ਕਮੈਂਟ ਹੋਵੇ। ਗੱਲ ਇਹ ਹੈ ਕਿ ਕੱਲ੍ਹ ਜਸਵਿੰਦਰ ਭੱਲਾ ਸਾਹਿਬ ਦਾ ਫਿਊਨਰਲ ਸੀ, ਜਿਹਨੂੰ ਸੰਸਕਾਰ ਅਸੀਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ। ਔਰ ਜਸਵਿੰਦਰ ਭੱਲਾ ਸਾਹਿਬ ਬਾਰੇ ਬਹੁਤਾ ਕੋਈ ਦੱਸਣ ਦੀ ਲੋੜ ਨਹੀਂ, ਵੇਰਵੇ ਦੇਣ ਦੀ ਲੋੜ ਨਹੀਂ, ਕਿਉਂਕਿ ਨਾਮ ਹੀ ਕਾਫੀ ਹੈ। ਐਡਾ ਵੱਡਾ ਨਾਮ ਕਾਮੇਡੀ ਦੀ ਦੁਨੀਆ ਦੇ ਵਿੱਚ, ਤੌਬਾ। ਮੈਂ ਤੇ ਉਹਨਾਂ ਨੂੰ ਇੱਕ ਵਾਰੀ ਮੂੰਹ ਤੇ ਵੀ ਕਿਹਾ ਸੀ, ਮੈਂ ਕਿਹਾ ਭਾਜੀ ਤੁਸੀਂ ਤੇ ਪੰਜਾਬੀ ਫਿਲਮਾਂ ਦੇ ਮਿਹਰ ਮਿੱਤਲ ਹੋ। ਔਰ ਇਹ ਗੱਲ ਸੱਚ ਵੀ ਆ, ਪੰਜਾਬੀ ਫਿਲਮਾਂ ਦੇ ਵਾਕਈ ਉਹ ਮਿਹਰ ਮਿੱਤਲ ਸਨ। ਔਰ ਉਹ ਸ਼ਖਸੀਅਤ ਜਿਹਨੂੰ ਮੈਂ ਬਹੁਤ ਮਿਲਦਾ ਰਿਹਾ ਜਲੰਧਰ ਦੂਰਦਰਸ਼ਨ ਦੇ ਵਿੱਚ ਵੀ, ਬਹੁਤ ਸਾਰੀਆਂ ਸਟੇਜਾਂ ਤੇ ਵੀ, ਮੈਂ ਪਤਲਾ ਜਿਹਾ ਹੁੰਦਾ ਸੀਗਾ ਉਦੋਂ, ਤੇ ਭਾਜੀ ਵੀ ਤੋਂ ਜਸਵਿੰਦਰ ਭੱਲਾ ਸਾਹਿਬ ਵੀ ਇਸ ਤਰ੍ਹਾਂ ਨਹੀਂ ਹੁੰਦੇ ਸਨ। ਤੇ ਮੈਂ ਉਹਨਾਂ ਨੂੰ ਉਦੋਂ ਦੇਖਿਆ ਜਦੋਂ ਥੋੜ੍ਹੀ ਥੋੜ੍ਹੀ ਉਹਨਾਂ ਦੀ ਦਾੜ੍ਹੀ ਆਈ ਹੋਈ ਸੀ, ਜਾਂ ਫਿਰ ਉਸ ਤੋਂ ਬਾਅਦ ਦਾੜ੍ਹੀ ਕਾਲੀ ਦੇ ਵਿੱਚ ਵੀ ਉਹਨਾਂ ਨੂੰ ਦੇਖਿਆ, ਮਤਲਬ ਜਵਾਨੀ ਦੇ ਦਿਨਾਂ ਵਿੱਚ ਵੀ ਮੈਂ ਉਹਨਾਂ ਨੂੰ ਮਿਲਦਾ ਰਿਹਾ। ਤੇ ਗੱਲ ਇਹ ਹੈ ਕਿ ਇਸ ਕਰਕੇ ਨਹੀਂ ਇਹ ਗੱਲਾਂ ਕਰ ਰਿਹਾ ਕਿ ਮੈਂ ਉਹਨਾਂ ਨੂੰ ਮਿਲਦਾ ਰਿਹਾ, ਨਾ ਵੀ ਕਦੇ ਮਿਲਿਆ ਹੁੰਦਾ ਤੇ ਗੱਲਾਂ ਕਹਿਣਾ ਫਰਜ਼ ਸੀ ਮੇਰਾ। ਜਸਵਿੰਦਰ ਭੱਲਾ ਸਾਹਿਬ ਬੇਸ਼ੁਮਾਰ ਫਿਲਮਾਂ ਉਹਨਾਂ ਨੇ ਕੀਤੀਆਂ ਔਰ ਜਲੰਧਰ ਦੂਰਦਰਸ਼ਨ ਦੀ ਜਿੰਦ ਜਾਨ ਹੁੰਦੇ ਸਨ। ਕੁਛ ਇੱਕ ਚਿਹਰੇ ਬਲਵਿੰਦਰ ਵਿੱਕੀ ਸਾਹਿਬ, ਜਿਨ੍ਹਾਂ ਨੂੰ ਚਾਚਾ ਰੌਣਕੀ ਰਾਮ ਜੀ ਕਹਿੰਦੇ ਨੇ, ਅਸ਼ਵਨੀ ਭਰਦਵਾਜ ਸਾਹਿਬ ਔਰ ਰਾਜਕੁਮਾਰ ਹਨੇਰਾ ਸਾਹਿਬ, ਸੁਰਿੰਦਰ ਫਰਿਸ਼ਤਾ ਸਾਹਿਬ, ਬਾਲ ਮੁਕੰਦ ਸ਼ਰਮਾ ਸਾਹਿਬ, ਬੀਬੀ ਨੀਲੂ ਔਰ ਹੋਰ ਕੁਛ ਇੱਕ, ਜੇ ਮੈਂ ਨਾਮ ਨਾ ਲੈ ਸਕਾਂ ਤੇ ਮਾਫੀ ਚਾਹੁੰਦਾ। ਇਹ ਜਿੰਦ ਜਾਨ ਹੁੰਦੇ ਸਨ ਜਲੰਧਰ ਦੂਰਦਰਸ਼ਨ, ਜਿਨ੍ਹਾਂ ਦੇ ਕਰਕੇ ਦੂਰਦਰਸ਼ਨ ਬਚਿਆ ਹੋਇਆ ਸੀਗਾ। ਔਰ ਬਹੁਤ ਸਾਰੀਆਂ ਦੂਰਦਰਸ਼ਨ ਦੀਆਂ ਸਕਿੱਟਾਂ ਵੀ ਤੁਸੀਂ ਉਹਨਾਂ ਦੀਆਂ ਦੇਖਦੇ ਹੋਵੋਗੇ। ਸੋ ਕੰਮ ਇੰਨਾ ਕੀਤਾ, ਮੇਰੇ ਕਹਿਣ ਤੋਂ ਭਾਵ ਹੈ ਕਿ ਕੰਮ ਇੰਨਾ ਕੀਤਾ, ਇੰਨਾ ਕੀਤਾ ਜਸਵਿੰਦਰ ਭੱਲਾ ਸਾਹਿਬ ਨੇ ਕਿ ਜਿੰਨੀ ਦੇਰ ਦੁਨੀਆ ਕਾਇਮ ਆ, ਜਿੰਨੀ ਦੇਰ ਪੰਜਾਬੀਅਤ ਕਾਇਮ ਆ, ਜਿੰਨੀ ਦੇਰ ਪੰਜਾਬੀ ਇਸ ਦੁਨੀਆ ਦੇ ਵਿੱਚ ਜਿਉਂਦੇ ਜਾਗਦੇ ਨੇ, ਉਹਨਾਂ ਦਾ ਕੰਮ ਦੇਖਦਿਆਂ ਮੁੱਕੇਗਾ ਨਹੀਂ। ਕੱਲ੍ਹ ਉਹਨਾਂ ਦਾ ਫਿਊਨਰਲ ਸੀਗਾ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਸੀਗੀ। ਬਿਮਾਰ ਸਨ ਕਾਫੀ, ਤਕਰੀਬਨ ਸਾਲ ਕੁ ਤੋਂ, ਪਰ ਆਮ ਲੋਕਾਂ ਨੂੰ ਨਹੀਂ ਪਤਾ ਸੀਗਾ, ਪਰ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਬਿਮਾਰ ਨੇ, ਹੌਸਪੀਟਲਾਈਜ਼ ਵੀ ਸਨ। ਛੇ ਕੁ ਮਹੀਨੇ ਪਹਿਲਾਂ ਮੇਰੀ ਗੱਲ ਵੀ ਹੋਈ ਸੀ, ਪਰ ਇਹ ਮੈਨੂੰ ਵੀ ਨਹੀਂ ਸੀ ਪਤਾ ਕਿ ਉਹ ਦੁਨੀਆ ਨੂੰ ਅਲਵਿਦਾ ਕਹਿ ਜਾਣਗੇ। ਬੜਾ ਦੁੱਖ ਹੋਇਆ। ਗੱਲ ਜਿਹੜੀ ਅੱਜ ਕਰਨੀ ਆ, ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ, ਉਹ ਇਹ ਆ ਕਿ ਅੱਜ ਕੱਲ੍ਹ ਬੜਾ ਲੋਕੀ ਹੋਰ ਤਰ੍ਹਾਂ ਦੇ ਹੁੰਦੇ ਜਾਂਦੇ ਨੇ।
ਜੇ ਕਿਸੇ ਨੂੰ ਪੁੱਛੇ ਨਾ ਕੋਈ ਕਿ ਕਿੱਥੋਂ ਆਇਆ, ਤੇ ਅੱਜ ਕੱਲ੍ਹ ਕਹਿਣਾ ਪੈਂਦਾ ਯਾਰ ਉਹ ਭੱਲਾ ਸਾਹਿਬ ਦੀ ਡੈਥ ਹੋ ਗਈ, ਉੱਥੇ ਜਾਣਾ ਪਿਆ, ਜਾਣਾ ਉੱਥੋਂ ਜਾ ਕੇ ਆਇਆ। ਜਾਂ ਕਿੱਥੇ ਚੱਲਾ, ਯਾਰ ਉੱਥੇ ਜਾਣਾ ਥੋੜ੍ਹਾ ਜਿਹਾ, ਭੱਲਾ ਸਾਹਿਬ ਦੀ ਡੈਥ ਹੋ ਗਈ ਸੀ, ਉੱਥੇ ਜਾਣਾ ਥੋੜ੍ਹਾ ਜਿਹਾ। ਮਤਲਬ ਇੱਦਾਂ ਅੱਜ ਕੱਲ੍ਹ ਹੋ ਗਿਆ ਕਹਿਣ ਦਾ ਤਰੀਕਾ। ਉੱਥੇ ਜਾ ਕੇ ਇਹ ਅਸੀਂ ਕਹਿ ਦਿੰਦੇ ਹਾਂ ਕਿ ਉੱਥੇ ਬੈਠ ਕੇ ਆਉਂਦੇ ਆ, ਚਲੋ ਘਰੀ ਉੱਥੇ ਬੈਠ ਕੇ ਆਉਂਦੇ, ਬੈਠਣ ਹੀ ਜਾਂਦੇ ਪਰ ਨਾਲ ਖਲੋਂਦਾ ਨਹੀਂ ਕੋਈ। ਅੱਜ ਕੱਲ੍ਹ ਖਲੋਂਦਾ ਨਹੀਂ ਕੋਈ, ਬੈਠਣ ਜਾਂਦੇ ਹਾਂ ਅਸੀਂ, ਜਸਟ ਇੱਕ ਫੋਰਮੈਲਿਟੀ ਦੇ ਤੌਰ 'ਤੇ ਜਾਂਦੇ ਹਾਂ। ਉੱਥੇ ਬਹੁਤ ਵੱਡੀਆਂ ਵੱਡੀਆਂ ਅਸੀਂ ਗੱਲਾਂ ਕਰਕੇ ਆ ਜਾਂਦੇ ਹਾਂ, ਕਿਉਂਕਿ ਮੀਡੀਆ ਹੁੰਦਾ ਫਿਰ ਤੁਹਾਡੇ ਚਿਹਰੇ ਮੋਹਰੇ ਵੀ ਲੋਕਾਂ ਨੇ ਦੇਖਣੇ ਹੁੰਦੇ ਨੇ। ਅਸੀਂ ਤੇ ਉਹ ਲੋਕ ਹਾਂ, ਸਾਡੇ ਪੂਰੇ ਭਾਰਤ ਦਾ ਕਲਚਰ, ਇਕੱਲਾ ਪੰਜਾਬੀਆਂ ਦਾ ਨਹੀਂ, ਕਿ ਕਿਸੇ ਪਿੰਡ ਦੇ ਵਿੱਚ ਵੀ ਮੌਤ ਹੋ ਜਾਂਦੀ ਸੀ, ਤੁਹਾਨੂੰ ਪਤਾ ਜੇ ਕਿਤੇ ਦੀਵਾਲੀ ਦੇ ਨੇੜੇ ਮੌਤ ਹੋਈ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਮਨਾਉਂਦਾ ਸੀਗਾ। ਜੇ ਕਿਤੇ ਲੋਹੜੀ ਦੇ ਨੇੜੇ ਕਿਸੇ ਦੀ ਮੌਤ ਹੋ ਜਾਂਦੀ ਤਾਂ ਲੋਹੜੀ ਨਹੀਂ ਸੀ ਮਨਾਉਂਦਾ, ਤੇ ਕਿੰਨੇ ਕਿੰਨੇ ਦਿਨ ਸੋਗ ਹੁੰਦਾ ਸੀ, ਦਰੀਆਂ ਵਿਛੀਆਂ ਰਹਿੰਦੀਆਂ ਸਨ ਕਿੰਨੇ ਕਿੰਨੇ ਦਿਨ। ਪਰ ਅੱਜ ਪਤਾ ਨਹੀਂ ਕਿਉਂ ਲੋਕਾਂ ਦਾ ਖੂਨ ਸਫੇਦ ਹੋ ਗਿਆ। ਮੈਨੂੰ ਬੜਾ ਅਜੀਬ ਲੱਗਾ। ਨਾਲੋਂ ਨਾਲ ਤੁਸੀਂ ਚਿਹਰੇ ਦੇਖ ਰਹੇ ਹੋ ਸਾਰੇ, ਮੈਂ ਤੁਹਾਨੂੰ ਇਸੇ ਕਰਕੇ ਕਿਹਾ ਸੀ ਤੁਸੀਂ ਹੈਰਾਨ ਹੋਵੋਗੇ ਕਿ ਯਾਰ ਇਹ ਬੰਦਾ ਮਤਲਬ ਆਪਣਿਆਂ ਦੀ ਪਰਾਇਆਂ ਦੀ ਪਰਵਾਹ ਨਹੀਂ ਕਰਦਾ। ਮੈਨੂੰ ਪਤਾ ਮੈਨੂੰ ਘਰੋਂ ਹੀ ਗਾਲਾਂ ਗੂਲਾਂ ਪੈ ਜਾਣੀਆਂ ਹੁੰਦੀਆਂ, ਕੋਈ ਗੱਲ ਨਹੀਂ, ਪਰ ਗੱਲ ਤੇ ਕਰਨੀ ਬਣਦੀ ਹੈ ਨਾ। ਸੋ ਜਸਵਿੰਦਰ ਭੱਲਾ ਸਾਹਿਬ ਦਾ ਫਿਊਨਰਲ ਸੀਗਾ। ਇਹ ਲੋਕ ਕਈ ਤੇ ਇਹਨਾਂ ਵਿੱਚੋਂ ਆਏ ਨਹੀਂ ਉੱਥੇ, ਆਉਣਾ ਬਣਦਾ ਸੀਗਾ, ਤੇ ਕਈ ਲੋਕ ਆਏ ਸੀਗੇ, ਹਾਜ਼ਰੀ ਜੀ ਲਾ ਕੇ ਗੱਡੀਆਂ ਵਿੱਚ ਦੋ ਦੋ ਤਿੰਨ ਤਿੰਨ ਡਰੈਸਜ਼ ਰੱਖੀਆਂ ਸਨ, ਗੱਡੀ 'ਚ ਬਹਿੰਦਿਆਂ ਸਾਰੇ ਚਲੋ ਵੀ ਝੂਠ ਵਾਲਾ ਚੋਲਾ ਲਾਇਆ, ਅਗਲਾ ਝੂਠ ਵਾਲਾ ਚੋਲਾ ਪਾ ਲਿਆ ਤੇ ਜਾ ਵੜੇ ਫਿਲਮ ਫੇਅਰ ਅਵਾਰਡ ਦੇ ਵਿੱਚ। ਮੈਨੂੰ ਸਭ ਤੋਂ ਜ਼ਿਆਦਾ ਹੈਰਾਨੀ ਔਰ ਦੁੱਖ ਉਦੋਂ ਹੋਇਆ ਜਦੋਂ ਗੁੱਗੂ ਗਿੱਲ ਸਾਹਿਬ ਵਰਗੇ ਚਿਹਰੇ ਵੀ ਉੱਥੇ ਪਹੁੰਚੇ ਹੋਏ ਸਨ। ਗੁਰਪ੍ਰੀਤ ਭੰਗੂ, ਜਿਹੜੀ ਮੈਂ ਸਮਝਦਾ ਸਿਆਣੀ ਆ ਬੀਬੀ, ਇਹ ਅਕਲ ਹੋਏਗੀ ਭੋਰਾ, ਜਿਹਦਾ ਕਰਕੇ ਇਹ ਦੁਬਾਰਾ ਜਿਉਂਦੇ ਹੋਏ ਨੇ, ਭੰਗੂ ਵਰਗੀਆਂ ਬੀਬੀ, ਭੰਗੂ ਵਰਗੀਆਂ ਲੇਡੀਜ਼ ਜਾਂ ਬੰਦਾ ਕੋਈ ਵੀ ਹੋਵੇ। ਗਿੱਪੀ ਗਰੇਵਾਲ ਸਾਹਿਬ, ਉਹਨਾਂ ਦੀਆਂ ਫਿਲਮਾਂ 'ਚ ਕਿੰਨਾ ਕੰਮ ਕੀਤਾ, ਔਰ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਕੁਛ ਇੱਕ ਚਿਹਰਿਆਂ ਨੂੰ ਦੁਬਾਰਾ ਮਾਰਕੀਟ ਵਿੱਚ ਲੈ ਕੇ ਆਂਦਾ। ਪਰ ਦੇਖ ਲਓ ਯਾਰ, ਇਹ ਲੋਕ ਜਸਵਿੰਦਰ ਭੱਲਾ ਸਾਹਿਬ ਦੀ ਅਜੇ ਰਾਖ ਵੀ ਨਹੀਂ ਠੰਡੀ ਹੋਈ ਤੇ ਇਹ ਲੋਕ ਉੱਥੇ ਜਾ ਕੇ ਜਸ਼ਨ ਮਨਾ ਰਹੇ ਨੇ। ਜ਼ਿਕਰ ਉਹਨਾਂ ਦਾ ਕਰਨਾ ਵੀ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੇ ਯਾਰੀ ਨਿਭਾਈ ਹੈ, ਜਿਨ੍ਹਾਂ ਨੇ ਰਿਸ਼ਤਾ ਨਿਭਾਇਆ, ਜਿਨ੍ਹਾਂ ਨੇ ਇਸ ਚੀਜ਼ ਨੂੰ ਆਪਣਾ ਫਰਜ਼ ਸਮਝਿਆ ਕਿ ਯਾਰ ਸ਼ੋਅ ਸ਼ੂ ਫਿਲਮਾਂ ਫੁਲਮਾਂ ਅਵਾਰਡ ਸ਼ਵਾਰਡ ਹੁੰਦੇ ਰਹਿਣਗੇ, ਪਰ ਅੱਜ ਸਾਡਾ ਇੱਥੇ ਰਹਿਣਾ, ਇਸ ਪਰਿਵਾਰ ਦੇ ਨਾਲ ਰਹਿਣਾ ਬੜਾ ਜ਼ਰੂਰੀ ਆ, ਇਸ ਜਗ੍ਹਾ 'ਤੇ ਰਹਿਣਾ ਬੜਾ ਜ਼ਰੂਰੀ ਹੈ। ਉਹ ਨੇ ਗਿੱਪੀ ਗਰੇਵਾਲ ਸਾਹਿਬ, ਗੁਰਪ੍ਰੀਤ ਘੁੱਗੀ ਸਾਹਿਬ ਔਰ ਕਰਮਜੀਤ ਅਨਮੋਲ ਤੇ ਹੋਰ ਇੱਕ ਦੋ ਚਿਹਰੇ ਸਨ ਜਿਹੜੇ ਉੱਥੇ ਰਹੇ ਨੇ, ਅੱਜ ਤੱਕ ਵੀ ਉੱਥੇ ਬੈਠੇ ਨੇ। ਇਹਨਾਂ ਨੂੰ ਸਲੂਟ ਆ। ਇਹਨਾਂ ਦੀਆਂ ਫਿਲਮਾਂ ਨੂੰ ਉੱਥੇ ਅਵਾਰਡ ਵੀ ਮਿਲਣੇ ਸਨ, ਪਰ ਇਹ ਨਹੀਂ ਗਏ ਕਿਉਂਕਿ ਇਹਨਾਂ ਦੇ ਧਾਹਾਂ ਮਾਰ-ਮਾਰ ਉੱਥੇ ਰੋਂਦੀਆਂ। ਤੁਸੀਂ ਵੀਡੀਓ ਦੇਖਿਆ ਹੋਣਗੀਆਂ। ਇਹ ਲੋਕ ਨੇ ਜਿਹੜੇ ਦਿਲੋਂ ਰੋਏ ਨੇ, ਜਿਨ੍ਹਾਂ ਨੂੰ ਦਿਲੋਂ ਦੁੱਖ ਸੀਗਾ, ਔਰ ਇਹਨਾਂ ਦੀਆਂ ਵੀਡੀਓ ਵਿੱਚ ਦੇਖ ਦੇਖ ਕੇ ਨਜ਼ਰ ਵੀ ਆ ਰਿਹਾ ਦੁੱਖ। ਜਿਵੇਂ ਗੁਰਪ੍ਰੀਤ ਘੁੱਗੀ ਸਾਹਿਬ, ਗਿੱਪੀ ਗਰੇਵਾਲ, ਸਾਰੇ ਇਹ ਰੋ ਰਹੇ ਸਨ, ਕਰਮਜੀਤ ਅਨਮੋਲ ਸਾਹਿਬ, ਬੀਨੂ ਢਿੱਲੋਂ ਔਰ ਇੱਕ ਦੋ ਹੋਰ ਚਿਹਰੇ ਸਨ ਜਿਹੜੇ ਸ਼ਾਇਦ ਮੈਂ ਵਿਸਰ ਗਿਆ ਹੋਵਾਂ ਨਾਮ, ਮਾਫੀ ਚਾਹੁੰਦਾ ਉਹਦੇ ਵਾਸਤੇ। ਪਰ ਇਹ ਉਹ ਲੋਕ ਨੇ ਜਿਹੜੇ ਉੱਥੇ ਬਕਾਇਦਾ ਪੂਰਾ ਟਾਈਮ ਉੱਥੇ ਰਹੇ ਨੇ। ਇਹਨਾਂ ਨੇ ਫਿਲਮਾਂ ਸ਼ਿਲਮਾਂ ਦਾ, ਇਹਨਾਂ ਨੇ ਅਵਾਰਡਾਂ ਸ਼ਵਾਰਡਾਂ ਦਾ ਜਾਂ ਆਪਣੀਆਂ ਪਰਫੋਰਮੈਂਸ ਦਾ ਫਿਕਰ ਨਹੀਂ ਕੀਤਾ। ਇਹਨਾਂ ਨੇ ਆਪਣੇ ਫਰਜ਼ ਨੂੰ ਨਿਭਾਇਆ ਜਿਹੜਾ ਨਿਭਾਉਣਾ ਬਣਦਾ ਸੀਗਾ। ਅੱਜ ਇਸੇ ਕਰਕੇ ਇਹਨਾਂ ਤਿੰਨ ਚਾਰ ਬੰਦਿਆਂ ਨੂੰ, ਪੰਜ ਸੱਤਾਂ ਨੂੰ ਲੋਕੀ ਸਲੂਟ ਕਰ ਰਹੇ ਨੇ, ਬੱਲੇ ਬੱਲੇ ਕਰ ਰਹੇ ਨੇ, ਤੇ ਜਿਹੜੇ ਫਿਲਮ ਫੇਅਰ ਅਵਾਰਡ ਦੇ ਵਿੱਚ ਪਹੁੰਚੇ ਸਨ ਉਹਨਾਂ ਦੇ ਬਕਾਇਦਾ ਲਾਹਨਤਾਂ ਪੈ ਰਹੀਆਂ ਨੇ। ਮੈਂ ਗੁੱਗੂ ਗਿੱਲ, ਗੁਰਪ੍ਰੀਤ ਕੌਰ ਭੰਗੂ ਤੇ ਉਹ ਕਿਹੜੀ ਇੱਕ ਗੁਰ ਗੁਰ ਕੀ ਸੁਰਲੀਨ ਸਮਥਿੰਗ ਕੁਛ ਇਹੋ ਜਿਹਾ ਨਾਮ, ਸਰਗੁਣ, ਸੌਰੀ ਮਾਫ ਕਰਨਾ ਮੈਨੂੰ ਨਵੀਆਂ ਕੁੜੀਆਂ ਮੁੰਡਿਆਂ ਦੇ ਨਾਮ ਭੁੱਲ ਜਾਣੇ, ਸਰਗੁਣ ਮਹਿਤਾ। ਇਹ ਕੁੜੀ ਵੀ ਦੇਖੋ ਇਸ ਟੀਮ ਦੀ ਕਿੱਡਾ ਵੱਡਾ ਹਿੱਸਾ ਔਰ ਕਿੱਦਾਂ ਦੀਆਂ ਵੀਡੀਓ, ਕਿੰਨੀਆਂ ਰੋਜ਼ ਵੀਡੀਓ ਸ਼ੀਡੀਓ ਬਣਾਉਂਦੇ ਨੇ, ਰੀਲਾਂ ਬਣਾਉਂਦੇ ਨੇ, ਤੇ ਇਹ ਵੀ ਉੱਥੇ ਪਹੁੰਚੀ ਹੋਈ ਯਾਰ, ਕਮਾਲ ਹੈ। ਆਹ ਜਿਹੜੀ ਕੁੜੀ ਇੱਕ ਹੋਰ ਵਿੱਚ ਸਲਾਈਡ ਸ਼ੋਅ ਤੇ ਨਜ਼ਰ ਆਉਂਦੀ ਹੈ, ਕੀ ਇਹਦਾ ਨਾਂ, ਜੋਤੀ ਨੂਰਾਂ। ਇਹ ਚਲੋ ਮੈਂ ਇਹਦੇ ਬਾਰੇ ਆਲਰੇਡੀ ਬੜਾ ਕੁਝ ਕਹਿ ਚੁੱਕਾ ਹਾਂ ਤੇ ਕੈਟਾਗਰੀ 'ਚ ਨਹੀਂ ਆਉਂਦੀ ਮੇਰੇ ਵਾਲੀ 'ਚ। ਅੱਛਾ, ਹੁਣ ਕਈ ਲੋਕੀ ਕਹਿਣਗੇ ਯਾਰ ਇਹ ਕੰਮ ਇੱਦਾਂ ਦਾ ਆ ਮਿਊਜ਼ਿਕ ਦਾ, ਫਿਲਮਾਂ ਦਾ, ਕਿ ਘਰ ਵਿੱਚ ਪਿਓ ਦੀ, ਮਾਂ ਦੀ, ਭਰਾ ਦੀ, ਭੈਣ ਦੀ ਜਾਂ ਕਿਸੇ ਭਤੀਜੇ ਚਾਚੇ ਦੀ ਲਾਸ਼ ਵੀ ਪਈ ਹੋਵੇ ਤੇ ਇਹਨਾਂ ਨੂੰ ਸਟੇਜ ਤੇ ਜਾ ਕੇ ਕੰਮ ਆਪਣਾ ਕਰਨਾ ਪੈਂਦਾ। ਪਰ ਮੈਂ ਉਲਟ ਸੋਚਾਂਗਾ, ਸ਼ਾਇਦ ਤੁਹਾਨੂੰ ਅਜੀਬ ਲੱਗੇ, ਮੈਂ ਕਹਿੰਦਾ ਇਹ ਬਿਲਕੁਲ ਗਲਤ ਆ ਤੇ ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਆ। ਜੇ ਤੁਹਾਡੀ ਮਾਂ ਦੀ ਲਾਸ਼ ਘਰ ਪਈ ਆ, ਤੁਹਾਡੇ ਪਿਓ ਦੀ ਲਾਸ਼ ਘਰ ਪਈ ਆ ਤੇ ਤੁਸੀਂ ਸਟੇਜ ਤੇ ਜਾਂਦੇ ਹੋ, ਭਾਵੇਂ ਉੱਥੇ ਡਾਂਸ ਕਰਨਾ ਹੋਵੇ, ਭਾਵੇਂ ਉੱਥੇ ਗਾਉਣਾ ਹੋਵੇ, ਤੇ ਭਾਵੇਂ ਕਿਸੇ ਪਿੜ ਦੇ ਵਿੱਚ ਕਬੱਡੀ ਖੇਡਣੀ ਤੇ ਭਾਵੇਂ ਕਿਸੇ ਫਿਲਮ ਦੀ ਸ਼ੂਟਿੰਗ ਹੋਵੇ, ਤੁਸੀਂ ਕਿੱਦਾਂ ਆਪਣੀ ਮਾਂ ਦੀ ਜਾਂ ਆਪਣੇ ਪਿਓ ਦੀ ਲਾਸ਼ ਛੱਡ ਕੇ ਚੱਲ ਜਾਓਗੇ? ਇਹਦਾ ਮਤਲਬ ਕਿ ਤੁਸੀਂ ਆਪਣੀ ਮਾਂ ਦੀ ਲਾਸ਼ ਤੋਂ ਵੀ ਜ਼ਿਆਦਾ ਇੰਪੋਰਟੈਂਸ ਦਿੱਤੀ ਆ ਆਪਣੇ ਕੰਮ ਨੂੰ ਕਹਿ ਲਓ ਜਾਂ ਪੈਸਿਆਂ ਨੂੰ ਕਹਿ ਲਓ ਜਾਂ ਦਿੱਤੇ ਹੋਏ ਪ੍ਰੋਮਿਸ ਨੂੰ ਕਹਿ ਲਓ, ਜਾਂ ਫਿਰ ਇਹ ਲਾਲਸਾ ਕਿ ਲੋਕਾਂ ਵਿੱਚ ਬੱਲੇ ਬੱਲੇ ਹੋਏਗੀ ਜਦੋਂ ਬਾਅਦ ਵਿੱਚ ਅਨਾਉਂਸ ਕਰਾਂਗੇ ਕਿ ਇਸ ਬੰਦੇ ਦੀ ਲਾਸ਼ ਪਿਓ ਦੀ ਘਰ ਪਈ ਸੀ, ਮਾਂ ਦੀ ਜਾਂ ਪਿਓ ਦੀ ਜਾਂ ਕਿਸੇ ਦੀ ਵੀ ਫੈਮਿਲੀ ਮੈਂਬਰ ਦੀ, ਪਰ ਇਹ ਦੇਖ ਲਓ ਇਹ ਬੰਦਾ ਆਪਣੇ ਕੰਮ ਤੇ ਪਹੁੰਚਿਆ ਹੋਇਆ। ਨਹੀਂ ਪਹੁੰਚਣਾ ਚਾਹੀਦਾ। ਕਿਉਂ ਪਹੁੰਚਣਾ? ਤੁਹਾਡੇ ਯਾਰ ਘਰ ਦੇ ਵਿੱਚ ਲਾਸ਼ ਪਈ ਹੋਵੇ, ਤੁਸੀਂ ਕਿਉਂ ਜਾਣਾ ਕਿਉਂ ਆ? ਆਰਗੇਨਾਈਜ਼ਰ ਗੁੱਸੇ ਹੁੰਦੇ ਉਹਨੂੰ ਕਹਿ ਖੂਹ 'ਚ ਪੈ ਤੂੰ, ਜਿਹੜੀ ਆਡੀਅੰਸ ਤੁਹਾਨੂੰ ਗੁੱਸੇ ਹੁੰਦੀ ਕਵੇ ਖੂਹ 'ਚ ਪੈ ਉਹ ਤੁਸੀਂ।
ਜੇ ਕੋਈ ਪੈਸੇ ਧੇਲੇ ਦੀ ਗੱਲ ਆ, ਖੂਹ 'ਚ ਪਵੇ ਪੈਸਾ ਧੇਲਾ। ਤੁਸੀਂ ਯਾਰ ਮਾਂ-ਬਾਪ ਤੋਂ ਜਾਂ ਆਪਣੇ ਖੂਨ ਦੇ ਰਿਸ਼ਤਿਆਂ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ? ਇਹਦਾ ਮਤਲਬ ਕਿ ਤੁਸੀਂ ਕਹਿ ਦਿੱਤਾ ਕਿ ਉਹ ਕੋਈ ਨਹੀਂ, ਮਾਂ ਕਿਹੜੀ ਕਿਹੜੀ ਗੱਲ ਆ, ਕੋਈ ਨਹੀਂ, ਕੱਲ੍ਹ ਨੂੰ ਆ ਕੇ ਸੰਸਕਾਰ ਕਰ ਦਾਂਗੇ, ਪਰਸੋਂ ਨੂੰ ਕਰ ਦਾਂਗੇ, ਪਹਿਲੋਂ ਆਹ ਕੰਮ ਕਰ ਆਈਏ। ਨਹੀਂ, ਮੈਂ ਇਹਨਾਂ ਬਿਲਕੁਲ ਸਹਿਮਤ ਨਹੀਂ ਆ। ਕਿਸੇ ਨੂੰ ਗੁੱਸਾ ਲੱਗੇ ਲੱਗਦਾ ਰਹੇ, ਪਰ ਮੈਂ ਸਹਿਮਤ ਨਹੀਂ ਇਹਨਾਂ ਗੱਲਾਂ ਨਾਲ। ਜੇ ਰੱਬ ਨਾ ਕਰੇ, ਵੈਸੇ ਤਾਂ ਜੋ ਇਨਸਾਨ ਦੁਨੀਆ ਤੇ ਹੈ ਜਾਣਾ ਹੀ ਜਾਣਾ ਹੈ, ਸਾਨੂੰ ਸਭ ਨੂੰ ਪਤਾ, ਇਹ ਸੱਚ ਹੈ ਕਿ ਜਾਣਾ। ਪਰ ਅਸੀਂ ਨਾਲ ਇਹ ਵੀ ਕਹਿੰਦੇ ਨੇ ਕਿਸੇ ਦਾ ਮਾਂ ਕਿਸੇ ਦਾ ਪਿਓ ਨਾ ਜਾਵੇ, ਹਾਲਾਂਕਿ ਪਤਾ ਵੀ ਹੁੰਦਾ ਕਿ ਜਾਣਾ। ਤੇ ਜੇ ਕਿਸੇ ਦਾ ਇੱਦਾਂ ਜਾਂਦਾ ਆ, ਪਹਿਲੋਂ ਯਾਰ ਆਪਣੇ ਜਿਹੜੇ ਰੀਤੀ ਰਿਵਾਜ ਨੇ ਉਹਨਾਂ ਦੇ ਅੰਤਿਮ ਅਰਦਾਸਾਂ ਨੇ ਸਾਰੀਆਂ ਕਰੋ। ਸ਼ੋਅ ਪੋਸਟਪੋਨ ਹੁੰਦਾ ਕਰੋ, ਕੈਂਸਲ ਹੁੰਦਾ ਕਰੋ। ਪਰ ਬਹੁਤ ਸਾਰੇ ਲੋਕੀ ਇਹਦੇ ਵਿੱਚ ਵਡਿਆਈ ਸਮਝਦੇ ਨੇ ਕਿ ਮੈਂ ਆਪਣੇ ਪਿਓ ਦੀ ਲਾਸ਼ ਛੱਡ ਕੇ ਚਲੇ ਗਿਆ, ਮੇਰੇ ਘਰ ਮੇਰੇ ਪਿਓ ਦੀ ਲਾਸ਼ ਪਈ ਤੇ ਮੈਨੂੰ ਉੱਥੇ ਗਾਉਣਾ ਪਿਆ। ਕਿਉਂ ਗਾਉਣਾ ਪਿਆ? ਮੈਨੂੰ ਉੱਥੇ ਨੱਚਣਾ ਪਿਆ। ਕਿਉਂ ਨੱਚਣਾ ਪਿਆ? ਮੈਨੂੰ ਫਿਲਮ ਮੁਕੰਮਲ ਕਰਨੀ ਸ਼ੂਟਿੰਗ ਪਈ। ਕਿਉਂ ਮੁਕੰਮਲ ਕਰਨੀ ਸ਼ੂਟਿੰਗ ਪਈ ਸੀਗੀ ਤੁਹਾਨੂੰ ਬਈ? ਫਿਲਮ ਤਾਂ ਫੇਰ ਵੀ ਬਣ ਜਾਊਗੀ, ਸ਼ੋਅ ਫੇਰ ਬਹੁਤ ਆਉਣੇ, ਤੁਸੀਂ ਨੱਚਣਾ ਟੱਪਣਾ ਫੇਰ ਵੀ ਕਰ ਸਕਦੇ ਹੋ, ਸਾਰੀ ਉਮਰ ਤੁਹਾਡੀ ਪਈ ਹੈ, ਜ਼ਿੰਦਗੀ ਤੁਹਾਡੀ ਪਈ ਅੱਗੇ। ਤੁਹਾਡੀ ਮਾਂ ਨੇ, ਤੁਹਾਡੇ ਪਿਓ ਨੇ, ਤੁਹਾਡੇ ਭਰਾ ਨੇ, ਤੁਹਾਡੀ ਭੈਣ ਨੇ, ਜਾਂ ਜਿਹਦੀ ਵੀ ਲਾਸ਼ ਘਰ ਵਿੱਚ ਪਈ ਆ, ਉਹ ਲਾਸ਼ ਤਾਂ ਨਹੀਂ ਦੁਬਾਰਾ ਆਉਣਾ, ਉਸ ਬੰਦੇ ਨੇ ਤਾਂ ਨਹੀਂ ਦੁਬਾਰਾ ਜੀਂਦੇ ਹੋਣਾ ਨਾ। ਉਹਨੂੰ ਥੋੜ੍ਹਾ ਤੁਸੀਂ ਘਰ ਆ ਕੇ ਲਾਡ ਲਡਾ ਸਕਦੇ ਆ ਵੀ ਚਲੋ ਮੇਰਾ ਸ਼ੋਅ ਸੀ ਪਾਪਾ ਜੀ ਮੈਂ ਆ ਗਿਆ ਹੁਣ, ਸੌਰੀ ਮੈਂ ਪਹੁੰਚ ਨਹੀਂ ਸਕਿਆ, ਆ ਜਾਓ ਆਪਾਂ ਬੈਠਦੇ ਗੱਲਾਂ ਕਰਦੇ। ਜਾਂ ਮਾਂ ਨੂੰ ਕਹੋਗੇ ਆ ਕੇ ਸ਼ੋਅ ਤੋਂ, ਲੈ ਬੀਬੀ ਸੌਰੀ, ਮੰਮਾ ਸੌਰੀ, ਮੈਨੂੰ ਜਾਣਾ ਪਿਆ ਤੇ ਮੈਂ ਲੇਟ ਹੋ ਗਿਆ, ਚੱਲ ਆ ਜਾ ਹੁਣ ਗੱਲਾਂ ਕਰੀਏ। ਕਰ ਲਓਗੇ ਗੱਲਾਂ ਦੁਬਾਰਾ? ਉਹ ਗਾ ਦੁਬਾਰਾ ਲਓਗੇ ਜਾ ਕੇ, ਆ ਡਾਂਸ ਦੁਬਾਰਾ ਕਰ ਲਓਗੇ ਜਾ ਕੇ, ਫਿਲਮਾਂ ਬਣਾ ਲਓਗੇ, ਕਬੱਡੀਆਂ ਖੇਡ ਲਓਗੇ। ਘਰ ਦੇ ਕਿਸੇ ਵੀ ਮੈਂਬਰ ਨੂੰ ਜਦੋਂ ਉਹ ਚਲੇ ਗਿਆ ਦੁਨੀਆ ਤੋਂ, ਉਹਦੇ ਨਾਲ ਤਾਂ ਨਹੀਂ ਨਾ ਦੁਬਾਰਾ ਗੱਲਾਂ ਕਰ ਸਕਦੇ, ਉਹਦੇ ਸਾਹਮਣੇ ਤਾਂ ਨਹੀਂ ਨਾ ਭੰਗੜੇ ਪਾ ਸਕਦੇ, ਉਹਨਾਂ ਨੂੰ ਤਾਂ ਨਹੀਂ ਨਾ ਗਾਣੇ ਸੁਣਾ ਸਕਦੇ ਜਾ ਕੇ। ਸੋ ਇਸ ਕਰਕੇ ਮੈਂ ਇਹਨਾਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ ਹਾਂ ਜਿਹੜੇ ਆਪ ਨੂੰ ਬਹੁਤ ਕਹਿੰਦੇ ਹੁੰਦੇ ਵੀ ਮੈਂ ਤਾਂ ਬਈ ਸਾਰਾ ਕੁਝ ਛੱਡ ਕੇ ਆਪਣਾ ਸ਼ੋਅ ਕਰਨ ਗਿਆ ਸੀ। ਜੇ ਹੁਣ ਇਹਨਾਂ ਵਿੱਚੋਂ ਕੋਈ ਵੀ ਬੰਦਾ ਇੱਦਾਂ ਕਹੇ ਸ਼ੋਅ ਮਸਟ ਗੋ ਔਨ, ਠੀਕ ਹੈ, ਸ਼ੋਅ ਮਸਟ ਗੋ ਔਨ, ਪਰ ਥੋੜ੍ਹਾ ਗੈਪ ਤੇ ਪੈਣਾ ਚਾਹੀਦਾ ਨਾ ਵਿੱਚ, ਇੱਕ ਦੋ ਤਿੰਨ ਚਾਰ ਦਿਨ ਹਫਤਾ ਗੈਪ ਤੇ ਪਵੇ ਨਾ। ਸ਼ੋਅ ਮਸਟ ਗੋ ਔਨ ਕਰੋ, ਸ਼ੋਅ ਤੁਹਾਡਾ ਕੰਮ ਆ, ਚਲੋ ਕਰੋ, ਪਰ ਯਾਰ ਮਾੜਾ ਮੋਟਾ ਤਾਂ ਹੋਣਾ ਚਾਹੀਦਾ। ਕਿਵੇਂ ਤੁਸੀਂ ਦੋ ਦੋ ਤਿੰਨ ਤਿੰਨ ਖੋਮਟੇ ਰੱਖੇ ਹੋਏ ਨੇ? ਤੁਸੀਂ ਇੱਕ ਜਗ੍ਹਾ ਬਸ ਗੱਲਾਂ ਗੁੱਲਾਂ ਕਰਕੇ ਮੀਡੀਆ ਦੇ ਮੂਹਰੇ ਬਹੁਤ ਦੁੱਖ ਜੀ, ਕਦੇ ਵੀ ਨਹੀਂ ਘਾਟਾ ਪੂਰਾ ਹੋਣਾ, ਨਾ ਪੂਰਾ ਹੋਣ ਵਾਲਾ ਘਾਟਾ ਆ, ਤੇ ਤੁਹਾਡੇ ਵਾਸਤੇ ਤਾਂ ਪੰਦਰਾਂ ਮਿੰਟ 'ਚ ਪੂਰਾ ਹੋ ਗਿਆ ਘਾਟਾ ਉਹ। ਤੁਸੀਂ ਤਾਂ ਬਸ ਕੱਪੜੇ ਕੁੱਪੜੇ ਝਾੜੇ, ਗੱਡੀ 'ਚ ਬੈਠੇ, ਲਿਆ ਵੀ ਕੱਪੜੇ ਦੂਜੇ, ਆਪਣੀ ਟੀਮ ਨੂੰ ਕਹਿਣਾ ਫਟਾਫਟ ਪਾਈਏ, ਚਲੋ ਬਈ, ਇੱਕਦਮ ਤੁਹਾਡੇ ਚਿਹਰੇ ਬਦਲ ਜਾਂਦੇ ਨੇ। ਕਿੰਨਾ ਕੁ ਜ਼ਰੂਰੀ ਸੀ ਉਹ ਕਾਲੀ ਜਿਹੀ ਜਨਾਨੀ ਦਾ ਅਵਾਰਡ ਲੈਣਾ, ਜਿਹੜਾ ਉਹ ਲੇਡੀ ਦੇ ਲੇਡੀ ਬਣਾਈ ਇਹਨਾਂ ਨੇ, ਕਾਲੀ ਜਿਹੀ ਜਿਹੜਾ ਟਰੋਫੀ ਬਣਾਈ ਆ, ਕਿੰਨਾ ਕੁ ਉਹਦਾ ਤੁਹਾਨੂੰ ਚਾਅ ਸੀਗਾ?
ਯਾਰ ਦੂਸਰੀ ਗੱਲ, ਆਰਗੇਨਾਈਜ਼ਰਸ ਆਰਗੇਨਾਈਜ਼ਰਸ ਨੂੰ ਚਾਹੀਦਾ ਸੀਗਾ ਕਿ ਉਹ ਸ਼ੋਅ ਪੋਸਟਪੋਨ ਕਰਦੇ। ਕਿੰਨਾ ਘਾਟਾ ਪੈ ਜਾਂਦਾ? ਚਲੋ ਇੱਕ ਅਰਬ ਰੁਪਈਏ ਦਾ ਘਾਟਾ ਪੈ ਜਾਂਦਾ, ਬਹੁਤਾ ਮੈਂ ਕਹਿ ਦਿੱਤਾ, ਪਰ ਲਾ ਲਓ ਚਲੋ ਇੱਕ ਅਰਬ ਰੁਪਈਏ ਦਾ ਘਾਟਾ ਪੈ ਜਾਂਦਾ ਤੇ ਯਾਰ ਪੈ ਜਾਂਦਾ, ਫੇਰ ਕੀ ਸੀਗਾ? ਤੁਹਾਡੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਸਵਿੰਦਰ ਭੱਲਾ ਸਾਹਿਬ ਵਰਗਾ ਬੰਦਾ ਚਲੇ ਗਿਆ ਦੁਨੀਆ ਤੋਂ ਤੇ ਅਸੀਂ ਇੱਦਾਂ ਕਿਉਂ ਕਰੀਏ, ਕਿਉਂ ਅਸੀਂ ਸ਼ੋਅ ਕਰੀਏ, ਸ਼ੋਅ ਨੂੰ ਕਿਉਂ ਨਾ ਪੋਸਟਪੋਨ ਕੀਤਾ ਜਾਵੇ। ਮੈਂ ਨਾਲੋਂ ਨਾਲ ਕੁਝ ਲੱਭ ਰਿਹਾ ਸੀ, ਇੱਕ ਫੋਟੋ ਤੁਹਾਨੂੰ ਦਿਖਾਉਣੀ ਬਹੁਤ ਜ਼ਰੂਰੀ, ਮੈਂ ਨਾਲੋਂ ਨਾਲ ਉਹ ਲੱਭ ਰਿਹਾ ਸੀਗਾ। ਸੋ ਹੁਣ ਆਉਂਦੇ ਆ ਮੀਡੀਆ ਵੱਲ। ਆ ਮੀਡੀਆ ਤੁਹਾਨੂੰ ਸਕਰੀਨਸ਼ਾਟ ਮੈਂ ਦਿਖਾ ਦਿੰਨਾ, ਆਹ ਦੇਖ ਲਓ ਸਕਰੀਨਸ਼ਾਟ। ਇਹ ਮੀਡੀਆ ਜੀ ਸਾਡੇ ਪੰਜਾਬ ਦਾ ਇੰਨਾ ਤੜਫਿਆ। ਅੱਛਾ, ਲੋਕਾਂ ਨੇ ਇਹਨਾਂ ਦੀ ਵੀ ਬਹੁਤ ਵਧੀਆ ਕੀਤਾ ਜੀ, ਤੁਸੀਂ ਮੋਹਰੇ ਆਏ ਹੋ, ਬੋਲੇ ਹੋ। ਇਹ ਮੀਡੀਆ ਦੇ ਵਿੱਚ ਆ ਇੱਕ ਲਾਲ ਟੀ-ਸ਼ਰਟ ਪਾਈ ਹੋਏ ਬੰਦੇ ਨੇ, ਇਹਦੀ ਵੀਡੀਓ ਬੜੀ ਵਾਇਰਲ ਕੀਤੀ ਤੁਸੀਂ। ਆ ਜਿਹੜਾ ਲਾਲ ਟੀ-ਸ਼ਰਟ ਵਾਲਾ ਉੱਪਰ ਪਹਿਲੀ ਫੋਟੋ ਜਿਹੜੀ ਦੋ ਸਰਦਾਰਾਂ ਦੇ ਨਾਲ ਖੜਾ, ਤੁਸੀਂ ਫੋਟੋ ਦੇ ਲਾ, ਮੈਂ ਵੀਡੀਓ ਨਹੀਂ ਦਿਖਾ ਰਿਹਾ ਕਿਉਂਕਿ ਉਹ ਇਹਨਾਂ ਨੇ ਚੱਕ ਕੇ ਉਹ ਪਾ ਦੇਣਾ ਮੈਨੂੰ ਕਾਪੀਰਾਈਟ ਜਿਹਾ। ਤੇ ਇਹਦੀਆਂ ਤੁਸੀਂ ਵੀਡੀਓ ਦੇਖੀਆਂ, ਬੜਾ ਗੜਜ ਵੜਜ ਕੇ ਉਧਰ ਭੱਲੇ ਦੀ ਲਾਸ਼ ਪਈ ਸੀਗੀ, ਭੱਲੇ ਦੀ ਐਡਾ ਵੱਡਾ ਸਟਾਰ ਸਾਡਾ ਚਲੇ ਗਿਆ, ਉੱਥੇ ਲਾਸ਼ ਪਈ ਸੀ ਤੇ ਇਹ ਲੋਕੀ ਦੇਖੋ ਆ ਕੇ ਇੱਥੇ ਭੰਗੜੇ ਪਾ ਰਹੇ ਨੇ, ਫਿਲਮ ਫੇਅਰ ਅਵਾਰਡ 'ਚ ਡਾਂਸ ਕਰ ਰਹੇ ਨੇ, ਗਾ ਰਹੇ ਨੇ, ਇਹ ਸਾਰੀਆਂ ਗੱਲਾਂ ਇਹ ਬੰਦਾ ਕਰ ਰਿਹਾ ਸੀਗਾ। ਤਾਂ ਆਹ ਸਾਰਾ ਮੀਡੀਆ ਤਕਰੀਬਨ, ਆਹ ਸਾਰਾ ਪੰਜਾਬ ਦਾ ਮੀਡੀਆ ਆ ਸਾਰੇ ਹੀ ਲੱਗੇ ਹੋਏ ਸੀ ਬਾਈਟਾਂ, ਬੜਾ ਉੱਚੀ ਉੱਚੀ ਰੌਲਾ ਪਾਉਣ ਲੱਗੇ ਹੋਏ ਸੀ। ਤੇ ਇਹਨਾਂ ਨੂੰ ਇਹ ਕਿਸੇ ਨੇ ਵੀ ਨਹੀਂ ਪੁੱਛਿਆ, ਨਾ ਕਮੈਂਟਾਂ ਵਿੱਚ ਨਾ ਸਿੱਧਾ। ਜੇ ਤੁਸੀਂ ਉਹਨਾਂ ਵਾਸਤੇ ਕਲਾਕਾਰਾਂ ਲਈ ਰੌਲਾ, ਉਹ ਤਾਂ ਆਏ ਨੇ, ਉਹਨਾਂ ਨੇ ਤਾਂ ਬੇਸ਼ਰਮੀ ਵਰਤੀ ਆ, ਪਰ ਜੇ ਤੁਸੀਂ ਤੁਸੀਂ ਕੀ ਕੀਤਾ? ਤੁਸੀਂ ਵੀ ਤਾਂ ਉੱਥੇ ਆਏ ਹੋ ਨਾ, ਹੁਣ ਇਹਨਾਂ ਰੌਲਾ ਕਾਹਤੋਂ ਪਾਇਆ? ਜਾਂ ਤੇ ਬਿਨਾਂ ਆਪਣੇ ਮਾਈਕਾਂ ਤੋਂ ਤੇ ਬਿਨਾਂ ਆਪਣੇ ਕੈਮਰਿਆਂ ਤੋਂ ਆਉਂਦੇ ਉੱਥੇ, ਮੰਨਦੇ ਵਾਕਈ ਤੁਹਾਨੂੰ ਵੀ ਭੱਲਾ ਸਾਹਿਬ ਦਾ ਦੁੱਖ ਆ, ਉਹ ਤੁਸੀਂ ਵੀ ਤਾਂ ਉਹੀ ਕੁਛ ਕਰਨ ਆਏ ਸੀਗੇ, ਆਪਣਾ ਟੀਮ ਹੀ ਲੈ ਕੇ ਆਏ ਸੀ, ਆਪਣੇ ਕੈਮਰੇ ਆਪਣੀ ਕਵਰੇਜ ਕਰਨ ਆਏ ਸੀ। ਦੁਖੀਏ ਇਸ ਗੱਲੋਂ ਹੋ ਗਿਆ ਕਿ ਇਹਨਾਂ ਨੂੰ ਉੱਥੇ ਵੜਨ ਨਹੀਂ ਦਿੱਤਾ, ਇਹਨਾਂ ਨੂੰ ਇੱਕ ਪਾਸੇ ਕੋਣੇ ਤੇ ਕਹਿੰਦੇ ਲਾਤੇ ਵੀ ਕਾਰਪੈਟ ਜੀ ਇੱਥੇ ਖੜੇ ਹੋ ਕੇ ਜੇ ਬਾਹਰੋਂ ਬਾਹਰ ਕਵਰੇਜ ਲੈ ਲਓ, ਅੰਦਰੋਂ ਕਵਰੇਜ ਨਹੀਂ ਕਰਨੀ। ਅੰਦਰ ਵੜਨ ਨਹੀਂ ਦਿੱਤਾ ਇਹਨਾਂ ਨੂੰ, ਕਿਸੇ ਨੇ ਪਾਸ ਨਹੀਂ ਦਿੱਤੇ, ਟਿਕਟਾਂ ਨਹੀਂ ਦਿੱਤੀਆਂ, ਤੇ ਫਿਰ ਇਹ ਬੋਲਣ ਲੱਗੇ। ਇਸ ਕਰਕੇ ਥੋੜ੍ਹਾ ਬੋਲੇ, ਭੱਲੇ ਦਾ ਬਹੁਤ ਇਹਨਾਂ ਨੂੰ ਦੁੱਖ ਸੀਗਾ ਵੀ ਬੜਾ ਭੱਲਾ, ਜਸਵਿੰਦਰ ਭੱਲੇ ਦਾ, ਇਸ ਮੀਡੀਆ ਨੂੰ ਸਾਡੇ ਪੰਜਾਬ ਦੇ ਨੂੰ ਜਿਹੜੇ ਇਹ ਜਿਹੜੇ ਕਵਰੇਜ ਕਰਨ ਜਾਂਦੇ ਹੁੰਦੇ, ਜਿਹੜੇ ਲੋਕਾਂ ਦੇ ਮਗਰ ਮਗਰ ਦੌੜ ਕੇ ਬਾਈਟਾਂ ਲੈਂਦੇ ਹੁੰਦੇ, ਉਹ ਲੋਕ ਨੇ। ਕੋਈ ਨਹੀਂ, ਮੈਨੂੰ ਗਾਲਾਂ ਕੱਢਣਗੇ ਕੱਢ ਲੈਣ, ਪਰ ਮੈਂ ਤਾਂ ਸੱਚ ਬੋਲਾਂਗਾ। ਇਹ ਉਹ ਲੋਕ ਨੇ। ਜੇ ਤੁਹਾਨੂੰ ਬਹੁਤਾ ਹੀ ਦੁੱਖ ਸੀਗਾ ਭੱਲਾ ਸਾਹਿਬ ਦਾ, ਤੁਸੀਂ ਜਾਂਦੇ ਹੀ ਨਾ, ਤੁਸੀਂ ਨਹੀਂ ਜਾਣਾ ਚਾਹੀਦਾ ਸੀ ਤੁਹਾਨੂੰ, ਤੁਸੀਂ ਉਨੀ ਦੇਰ ਸਟੇ ਕਰਦੇ ਤੁਸੀਂ ਵੀ ਭੱਲਾ ਸਾਹਿਬ ਵੱਲ। ਤੁਹਾਡੇ ਹੁੰਦਿਆਂ ਵੀ ਤਾਂ ਭੱਲਾ ਸਾਹਿਬ ਦੇ ਉੱਥੇ ਸੰਸਕਾਰ ਹੋ ਹੀ ਰਿਹਾ ਨਾ, ਜੇ ਤੁਸੀਂ ਇੱਥੇ ਫਿਰਦੇ ਹੋ ਤਾਂ ਬਾਕੀਆਂ ਨੂੰ ਕਿਉਂ ਕਹਿੰਦੇ ਹੋ ਫਿਰ?
ਸਮਝ ਆਈ ਕਿਸੇ ਨੂੰ? ਜੇ ਤੁਸੀਂ ਬਾਕੀਆਂ ਨੂੰ ਕਹਿੰਦੇ, ਆਪ ਉੱਥੇ ਉੱਥੇ ਕਹਿ ਕੇ, ਉੱਥੇ ਰਹਿ ਕੇ ਤੁਸੀਂ ਸਿਵਿਆਂ ਚੋਂ ਇਹ ਗੱਲ ਕਰਦੇ, ਫੇਰ ਸ਼ਾਇਦ ਉਸ ਗੱਲ ਦਾ ਡਬਲ ਅਸਰ ਹੁੰਦਾ। ਪਰ ਕਈ ਲੋਕ ਸਾਡੇ, ਅਸੀਂ ਵੀ ਲਕੀਰ ਦੇ ਫਕੀਰ ਹਾਂ, ਉਹਨਾਂ ਨੂੰ ਕਿਸੇ ਨੇ ਵੀ ਨਹੀਂ, ਜਿਹੜੀ ਮੈਂ ਗੱਲ ਕਹਿ ਰਿਹਾ, ਕਿਉਂਕਿ ਮੇਰੀ ਆਦਤ ਮੈਂ ਸੱਚ ਬੋਲਦੇ ਨੇ, ਕਿਸੇ ਨੇ ਵੀ ਨਹੀਂ ਕਿਹਾ। ਤੁਸੀਂ ਵੀ ਤਾਂ ਆਪਣਾ ਕੰਮ ਕਰਨ ਉੱਥੇ ਪਹੁੰਚੇ ਹੀ ਆ ਨਾ। ਜੇ ਤੁਹਾਨੂੰ ਕਿਸੇ ਨੇ ਵੜਨ ਨਹੀਂ ਦਿੱਤਾ ਅੰਦਰ, ਕਹਿੰਦੇ ਇੱਥੇ ਖੜੇ ਹੋ ਕੇ ਚਲੋ ਬਣਾ ਲਓ, ਬਾਹਰੋਂ ਬਾਹਰ ਕਵਰੇਜ ਲੈ ਲਓ। ਅੰਦਰ ਸ਼ਾਇਦ ਉਹਨਾਂ ਨੇ ਬੰਬੇ ਦੇ ਇੱਕ ਦਿੱਲੀ ਦੇ ਬੰਦੇ ਆਪਣੇ ਪ੍ਰੈਸ ਸੱਦੇ ਹੋਏ ਸੀਗੇ ਤੇ ਪੰਜਾਬ ਦੇ ਨੂੰ ਕਿਸੇ ਨੂੰ ਨਹੀਂ ਵੜਨ ਦਿੱਤਾ। ਤੇ ਇਹਨਾਂ ਨੇ ਬੜਾ ਰੌਲਾ ਪਾਇਆ ਉੱਥੇ। ਤੇ ਆਹ ਜਿਹੜਾ ਲਾਲ ਟੀ-ਸ਼ਰਟ ਵਾਲਾ, ਮੈਂ ਵੀ ਦੇਖੀ ਨੇ ਸਾਰੀਆਂ ਵੀਡੀਓ, ਓਏ ਉੱਥੇ ਤੇਰੇ ਗਲ 'ਚ ਏਡਾ ਸਾਰਾ ਕੈਮਰਾ ਪਾਇਆ ਹੋਇਆ, ਮਾਈਕ ਫੜਿਆ ਹੋਇਆ, ਤੇਰਾ ਤਾਂ ਬੋਲਣਾ ਬਣਦਾ ਹੀ ਨਹੀਂ ਸੀ ਭਰਾ ਮੇਰਿਆ। ਸੋ ਇਸ ਕਰਕੇ ਅੱਜ ਦੀ ਵੀਡੀਓ ਇਹਨਾਂ ਨੂੰ ਲਾਹਨਤਾਂ ਨੇ। ਜਸਵਿੰਦਰ ਭੱਲਾ ਸਾਹਿਬ ਦਾ ਪੂਰੀ ਦੁਨੀਆ ਨੂੰ ਦੁੱਖ ਹੋਇਆ। ਇੱਕ ਮੈਂ ਐਪੀਸੋਡ ਕਰਨਾ ਜਸਵਿੰਦਰ ਭੱਲਾ ਸਾਹਿਬ ਦੀ, ਉਹਨਾਂ ਦੀ ਪੂਰੀ ਜਰਨੀ ਤੇ ਪੂਰੀ ਲਾਈਫ ਤੇ ਇੱਕ ਮੈਂ ਐਪੀਸੋਡ ਕਰਾਂਗਾ ਬਹੁਤ ਜਲਦੀ, ਤੇ ਉਸ ਐਪੀਸੋਡ ਨੂੰ ਆਪਾਂ ਡੈਡੀਕੇਟ ਕਰਾਂਗੇ ਜਸਵਿੰਦਰ ਭੱਲਾ ਸਾਹਿਬ ਨੂੰ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਤੇ ਸਾਨੂੰ ਮਾਣ ਹੈ। ਉਸ ਬੰਦੇ ਨੇ ਕਦੇ ਵਲਗੈਰਿਟੀ ਵਾਲੀਆਂ ਨਹੀਂ ਬਣਾਈਆਂ ਫਿਲਮਾਂ ਸ਼ਿਲਮਾਂ, ਕਦੇ ਉਹਨੇ ਸਕਿੱਟਾਂ ਨਹੀਂ ਇਹੋ ਜਿਹੀਆਂ ਕੀਤੀਆਂ। ਪਰਿਵਾਰ 'ਚ ਬੈਠ ਕੇ ਤੁਸੀਂ ਦੇਖ ਸੁਣ ਸਕਦੇ ਹੋ, ਔਰ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਕਿੰਨੀਆਂ ਸੋਹਣੀਆਂ ਕੈਸੇ ਕੈਸੇ ਪੰਚ ਉਹਨਾਂ ਨੇ ਲਾਏ ਹੋਏ ਨੇ ਆਪਣੀ ਵਾਈਫ ਤੇ ਤੇ ਆਪਣੇ ਬੇਟੇ ਨੂੰ ਨਾਲ ਬਿਠਾ ਕੇ ਬੜੀਆਂ ਸੋਹਣੀਆਂ ਸਕਿੱਟਾਂ ਬਣਾਈਆਂ। ਉਹਨੂੰ ਸਾਰਾ ਕੁਝ ਤੁਹਾਨੂੰ ਦਿਖਾਵਾਂਗਾ ਜਲਦੀ। ਮੈਂ ਕਰ ਰਿਹਾ ਇੱਕ ਉਹਨਾਂ ਦੇ ਜਸਵਿੰਦਰ ਭੱਲਾ ਸਾਹਿਬ ਦਾ ਇੱਕ ਬਹੁਤ ਪਿਆਰਾ ਜਿਹਾ ਐਪੀਸੋਡ, ਭਾਵੇਂ ਇੱਕ ਘੰਟੇ ਦਾ ਹੋ ਜਾਏ, ਡੇਢ ਘੰਟੇ ਦਾ ਹੋ ਜਾਏ, ਪਰ ਉਹਨਾਂ ਦੀ ਪੂਰੀ ਜਰਨੀ ਤੇ ਇੱਕ ਸ਼ੋਅ ਕਰਾਂਗੇ। ਸੋ ਅੱਜ ਦੀਆਂ ਇਹਨਾਂ ਗੱਲਾਂ ਨੂੰ ਜੇਕਰ ਤੁਹਾਨੂੰ ਲੱਗਦਾ ਕਿ ਮੈਂ ਸੱਚ ਬੋਲਿਆ ਤੇ ਗਟਸ ਨਾਲ ਬੋਲਿਆ ਤੇ ਮੇਰੇ 'ਚ ਹਿੰਮਤ ਹੈਗੀ ਮੈਂ ਬੋਲ ਸਕਦਾ, ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜੇ ਤੁਹਾਨੂੰ ਲੱਗਦਾ ਕਿ ਮੈਂ ਗਲਤ ਆ, ਤਦ ਵੀ ਕਮੈਂਟਾਂ ਦੇ ਵਿੱਚ ਸ਼ਰੇਆਮ ਲਿਖਿਓ। ਮੈਂ ਨਹੀਂ ਚਾਹੁੰਦਾ ਕਿ ਮੇਰੀ ਤਾਰੀਫ ਹੀ ਕਰੀ ਜਾਓ। ਜੇ ਮੈਂ ਗਲਤ ਤੇ ਬੋਲ ਰਿਹਾ, ਜੇ ਮੈਨੂੰ ਇਹ ਵੀਡੀਓ ਨਹੀਂ ਬਣਾਉਣੀ ਚਾਹੀਦੀ ਸੀ, ਤੇ ਫਿਰ ਵੀ ਤੁਸੀਂ ਸ਼ਰੇਆਮ ਮੈਨੂੰ ਲਿਖ ਕੇ ਦੱਸਿਓ, ਫਿਰ ਮੈਂ ਤੁਹਾਡੇ ਤੋਂ ਮਾਫੀ ਵੀ ਮੰਗ ਲਾਂਗਾ ਜੇ ਮੈਂ ਗਲਤ ਹੋਇਆ। ਪਰ ਜੇ ਮੈਂ ਸਹੀ ਹੋਇਆ ਤੇ ਫਿਰ ਵੀ ਖੁੱਲ੍ਹ ਦਿਲੀ ਨਾਲ ਕਮੈਂਟ ਕਰਿਓ ਤੇ ਖੁੱਲ੍ਹ ਦਿਲੀ ਨਾਲ ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।